ਉਦੋਂ ਤਾਂ ਕੱਲੇ ਕੱਲੇ ਦੇ ਘਰ ਜਾ ਕੇ ਪੈਰੀ ਹੱਥ ਲਾਉਂਦਾ ਸੀਗਾ। ਅੱਜ ਜਦੋਂ ਸਾਡਾ ਬਾਗ ਉੱਜੜ ਗਿਆ, ਸਾਡੇ ਸਾਰੇ ਘਰ ਉੱਜੜ ਗਿਆ, ਅੱਜ ਦੁਖੀ ਆ, ਸਾਡਾ ਦੁਖੀ ਐਮਐਲਏ ਬੰਦਾ ਕੌਣ ਹੈ ਸਾਡਾ ਐਮਐਲਏ?
ਦਾ ਦੁੱਖ ਚੱਲ ਰਿਹਾ ਹੈ, ਉਹਨਾਂ ਨੇ ਸਮਾਨੇ ਜਿਹੜਾ
ਪੰਜਾਬ ਸਰਕਾਰ ਮੁਰਦਾਬਾਦ, ਐਮਐਲਏ ਸਮਾਣਾ ਮੁਰਦਾਬਾਦ, ਐਮਐਲਏ ਸਮਾਣਾ ਮੁਰਦਾਬਾਦ।
ਇੱਕ ਹੈ ਇੱਕ ਛੋਟੀ ਜਿਹੀ ਡਿਮਾਂਡ ਜਿਹੜੇ ਦੋ ਦੋਸ਼ੀ ਹੈ, ਉਹ ਫਾਂਸੀ ਤਾਂ ਲਾਣੀ ਨਹੀਂ, ਦੋ ਦੋਸ਼ੀਆਂ ਨੂੰ ਕਰਨਾ ਪੰਜ ਮਿੰਟ ਦਾ ਕੰਮ ਹੈ। ਜੇ ਪੁਲਿਸ ਲੈ ਉਹਨਾਂ ਨੂੰ ਹਦਾਇਤਾਂ ਹੀ ਨਹੀਂ।
ਲੇਕਿਨ ਉਹਨਾਂ ਨੂੰ ਸਮਾਣਾ ਨਹੀਂ ਦਿਖਿਆ ਅੱਜ ਤੱਕ। ਬੜੇ ਦੁੱਖ ਦੀ ਗੱਲ ਹੈ, ਸ਼ਬਦ ਹੀ ਨਹੀਂ ਹੈਗੇ ਮੇਰੇ ਕੋਲ, ਬੋਲਿਆ ਨਹੀਂ ਜਾਂਦਾ। ਬੜਾ ਮਨ ਭਰਿਆ ਹੋਇਆ, ਸਾਡੇ ਬੱਚੇ ਸਾਨੂੰ ਵਿਛੋੜਾ ਦੇ ਕੇ ਚਲੇ ਗਏ ਨੇ। ਕੀ ਅਸੀਂ ਉਹਨਾਂ ਦੇ ਇਨਸਾਫ ਵਾਸਤੇ ਇੱਥੇ ਮਿੰਨਤਾਂ ਕਰਨ ਆਏ ਹਾਂ? ਪਿੱਛੇ ਦੇ ਸਾਰੇ ਇਕੱਠ ਹੋ ਕੇ ਸਾਰਾ ਸਮਾਣਾ ਨਿਵਾਸੀਆਂ ਨੇ ਪਰਿਵਾਰ ਵੱਲੋਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ। ਕੋਈ
ਲਾਗਤ ਨਹੀਂ ਕਰੀ ਜਾਂਦੇ ਹੋ।
ਜਵਾਕ ਮਰ ਕੇ ਸਾਡੇ ਘਰ ਉੱਜੜ ਗਈ।
ਕੋਈ ਕਾਂਗਰਸ ਬੁਲਾ ਰਿਹਾ, ਕੋਈ ਅਕਾਲੀ ਬੁਲਾ ਰਿਹਾ, ਕੋਈ ਕੁਛ ਬੁਲਾ ਰਿਹਾ।
ਲੋਕਲ ਪ੍ਰਸ਼ਾਸਨ ਕਿੱਥੇ ਹੈ ਜੀ?
ਕਾਹਦੇ ਵਾਸਤੇ ਬੁਲਾ ਰਹੇ ਹੋ ਇਹ?
ਫੈਸਲਾ ਲਓ, ਫੈਸਲਾ ਲਓ।
ਕੋਈ ਐਸਾ ਬੰਦਾ ਹੈ ਜਿਹੜਾ ਨਾ ਬੋਲੇ ਹੋਵੇ?
ਬਾਜੀ ਮੈਂ ਪਾਰਟੀ ਬਾਜੀ ਕਿਉਂ ਕਰ ਰਹੇ ਹੋ ਰੇ?
ਕਮਾਲ ਹੈ, ਜਿਹੜੇ ਬੰਦੇ ਬੋਲ ਰਹੇ ਆ ਉਹਨਾਂ ਪ੍ਰਸ਼ਾਸਨ ਦੇ ਬਾਰੇ।
ਕਮਾਲ ਦੀ ਗੱਲ ਆ।
ਆਪਾਂ ਨੂੰ ਨਾ ਇੱਕ ਮਿੰਟ, ਪਤਾ ਕੀ ਹੈ, ਹਰ ਹਰ ਬੰਦੇ ਦੇ ਵਿਚਾਰ ਸੁਣਨੇ ਚਾਹੀਦੇ ਨੇ। ਹਰੇਕ ਕੋ ਬੰਦਾ ਬੋਲਣ ਆਇਆ, ਸਾਰਾ ਦਿਨ ਪਿਆ ਆਪਣੇ, ਸਾਰਾ ਦਿਨ ਪਿਆ
ਜੋ ਪ੍ਰਸ਼ਾਸਨ
ਪੱਚੀ ਦਿਨ ਹੋ ਗਏ ਧੱਕੇ ਖਾਂਦਿਆਂ ਨੂੰ, ਆਹੀ ਕੁਛ ਚੱਲ ਰਿਹਾ, ਹੋਰ ਕੀ ਚੱਲ ਰਿਹਾ ਜੀ?
ਤੌਰ ਤੇ ਬੰਦੇ ਆਏ ਨੇ।
ਵਿਚਾਰ ਸੁਣ ਲਈਏ।
ਜਿੰਨੇ ਜਵਾਕ ਗਏ ਨੇ ਉਹਨੂੰ ਪਤਾ ਦਰਦ ਕੀ ਹੈ ਜੀ।
ਮੈਂ ਬੇਨਤੀ ਕਰਾਂਗਾ ਸਰਦਾਰ ਰਜਿੰਦਰ ਸਿੰਘ, ਸਾਬਕਾ ਐਮਐਲਏ ਸਮਾਣਾ।
ਮੁੱਖ ਮੰਤਰੀ ਪੰਜਾਬ, ਜੋ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ, ਜਿਹੜੇ ਕਿ ਵੀਹ ਵੀਹ ਤੀਹ ਤੀਹ ਸਾਲ ਤੋਂ ਨਸ਼ਾ ਵੇਚਦੇ ਆਏ ਨੇ, ਉਹਨਾਂ ਨੂੰ ਚਾਰ ਦਿਨਾਂ ਦੇ ਵਿੱਚ ਫੜ ਕੇ ਅੰਦਰ ਕਰਤਾ। ਉਹਨਾਂ ਵਾਸਤੇ ਕਿੰਨੀ ਕੁ ਵੱਡੀ ਗੱਲ ਸੀ? ਜੋ ਮੁਜਰਮ, ਜੋ ਕਸੂਰਵਾਰ ਨੇ, ਉਹਨਾਂ ਨੂੰ ਅੰਦਰ ਨਹੀਂ ਕਰ ਸਕੇ।
ਮਾਨਯੋਗ ਡੀਸੀ ਸਾਹਿਬ ਪਟਿਆਲਾ, ਥੋੜੀ ਬਹੁਤੀ ਘਟਨਾ ਹੁੰਦੀ ਹੈ, ਫਟਾ ਦੇਣੇ ਅਸੀਂ ਦੋ ਟੀਵੀਆਂ 'ਚ ਅਖਬਾਰਾਂ 'ਚ ਦੇਖਦੇ ਆ।
ਤਾਂ ਉਸ ਦਿਨ ਇਸ ਤਰ੍ਹਾਂ ਸੋਚਿਆ ਵੀ ਨਹੀਂ ਜਾ ਸਕਦਾ ਸੀ ਕਿ ਇਸ ਘਟਨਾ ਦਾ ਇਨਸਾਫ ਲੈਣ ਵਾਸਤੇ ਵੀ ਇਸ ਤਰ੍ਹਾਂ ਧਰਨਾ ਲਾਉਣਾ ਪਊਗਾ, ਕਿਉਂਕਿ ਪੱਥਰ ਤੋਂ ਪੱਥਰ ਦੇ ਇਨਸਾਨ ਵੀ ਉਸ ਦਿਨ ਉਹਨਾਂ ਨੂੰ ਆਪਣੇ ਬੱਚੇ ਦੀ ਤਸਵੀਰਾਂ ਅੱਖਾਂ ਅੱਗੇ ਆ ਰਹੀਆਂ ਸੀ ਤੇ ਦਿਲ ਦੇ ਵਿੱਚ ਬਹੁਤ ਦਰਦ ਵੀ ਸੀ ਤੇ ਗੁੱਸਾ ਵੀ ਸੀ। ਇਸ ਕਰਕੇ ਚਾਹੀਦਾ ਤਾਂ ਇਹ ਸੀ ਕਿ ਮੌਕੇ ਦੀ ਕੋਈ ਵੀ ਸਰਕਾਰ ਹੋਵੇ, ਪ੍ਰਸ਼ਾਸਨ ਹੋਵੇ, ਉਹਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਮਾਫੀਆ ਮੁਰਦਾਬਾਦ, ਟਿੱਪਰ ਮਾਫੀਆ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਮਐਲਏ ਸਮਾਣਾ ਮੁਰਦਾਬਾਦ।
ਇੱਕ ਮਿੰਟ ਬੇਨਤੀ ਹੈ, ਮੈਂ ਦੋ ਚਾਰ ਬੁਲਾਰੇ ਜੋ ਸਾਡੇ ਮੁੱਖ ਤੌਰ ਤੇ ਆਏ ਨੇ, ਉਹਨਾਂ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਬਣਦਾ ਹੈ। ਮੈਂ ਬੇਨਤੀ ਕਰਾਂਗਾ ਕਿ ਠੀਕ ਹੈ, ਰੋਸ ਹੈ ਬਹੁਤ
ਕੁੱਤਾ ਸੀਐਮ ਜਾਗੇ
ਮੁਰਦਾਬਾਦ।
ਮੈਂ ਬੇਨਤੀ ਕਰਾਂਗਾ ਸਾਡੇ ਸਰਦਾਰ ਰਜਿੰਦਰ ਸਿੰਘ।
ਅੱਜ ਅਸੀਂ ਸਾਰੇ ਚਟਾਨ ਦੀ ਤਰ੍ਹਾਂ ਇਕਜੁੱਟ ਹੋ ਕੇ ਖੜੇ ਹਾਂ। ਲਗਾਤਾਰ ਪੀੜਤ ਪਰਿਵਾਰ ਔਰ ਸਮਾਣਾ ਨਿਵਾਸੀ ਜੋ ਕਿ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਰਹੇ ਸੀ ਕਿ ਸਾਡੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ, ਸਾਡੇ ਬੱਚਿਆਂ ਨਾਲ ਇਨਸਾਫ ਕੀਤਾ ਜਾਵੇ। ਅੱਜ ਬੜੇ ਦੁੱਖ ਦੀ ਗੱਲ ਹੈ, ਸਾਨੂੰ ਆਪਣੇ ਬੱਚਿਆਂ ਦੇ ਇਨਸਾਫ ਵਾਸਤੇ ਸਾਨੂੰ ਦੁਬਾਰਾ ਇੱਕ ਵਾਰ ਸਮਾਣਾ ਬੰਦ ਕਰਨਾ ਪਿਆ।
ਅੱਜ ਸਾਨੂੰ ਬਹੁਤ ਹੀ ਮਜਬੂਰ ਹੋ ਕੇ ਇਹ ਕੰਮ ਕਰਨਾ ਪੈ ਰਿਹਾ ਹੈ, ਜਿਹੜਾ ਕਿ ਅਸੀਂ ਕਰਨਾ ਨਹੀਂ ਚਾਹੁੰਦੇ ਸੀ। ਜੋ ਕਿ ਪੰਜਾਬ ਸਰਕਾਰ, ਸਾਡਾ ਲੋਕਲ ਪ੍ਰਸ਼ਾਸਨ ਸੁੱਤਾ ਪਿਆ, ਗਹਿਰੀ ਨੀਂਦ ਵਿੱਚ ਸੁੱਤਾ ਪਿਆ, ਜੋ ਕਿ ਸਾਨੂੰ ਇਹ ਇੰਨਾ ਠੋਸ ਕਦਮ ਉਠਾਉਣਾ ਆ। ਅਸੀਂ ਰੋਈਏ ਜਾਂ ਅਸੀਂ ਇੱਥੇ ਧਰਨੇ ਲਾਈਏ, ਸਾਨੂੰ ਆਪ ਨਹੀਂ ਸਮਝ, ਆਪਣੇ ਘਰਦਿਆਂ ਨੂੰ ਸੰਭਾਲੀਏ ਜਾਂ ਕਿਆ ਕਰੀਏ ਜੀ। ਸਾਨੂੰ ਤਾਂ ਕੰਧਾਂ ਨਾਲ ਟੱਕਰਾਂ ਮਾਰਨੀਆਂ ਪੈ ਰਹੀਆਂ ਨੇ ਜੀ। ਔਰ ਤੇਈ ਚੌਵੀ ਦਿਨ ਹੋ ਗਏ, ਅੱਜ ਉਹਨਾਂ ਦੇ ਅੱਗੇ ਹੱਥ ਵੀ ਜੋੜ ਲਏ, ਟੱਕਰਾਂ ਵੀ ਮਾਰ ਲਈਆਂ, ਸਿਰਫ ਪੈਰੇ ਪੈਣਾ ਰਹਿ ਗਿਆ ਜੀ। ਆ ਸਰਕਾਰ ਅੱਜ ਤੱਕ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਜੀ।
ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਾਤਲਾਂ ਨੂੰ ਫੜ ਲਓ, ਸਾਨੂੰ ਹੋਰ ਰੋਣ ਨੂੰ ਮਜਬੂਰ ਨਾ ਕਰੋ। ਅਸੀਂ ਪਹਿਲਾਂ ਹੀ ਰੱਬ ਦੇ ਬਹੁਤ ਜ਼ਿਆਦਾ ਦੁਖੀ ਹਾਂ। ਅਸੀਂ ਆਪਣੇ ਛੋਟੇ ਛੋਟੇ ਬੱਚੇ ਗਵਾਏ ਨੇ ਇਸ ਹਾਦਸੇ 'ਚ। ਫੜ ਲਓ ਉਹਨਾਂ ਨੂੰ, ਸ਼ਰਮ ਕਰ ਲਓ ਕੁਝ।